ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਸਮੂਹ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ, ਕਿਵੇਂ ਦਾ ਰਹੇਗਾ ਮੌਸਮ 10 ਮਾਰਚ ਸ਼ਾਮ ਨੂੰ ਤੇ 11 ਮਾਰਚ ਦਾ ਪੂਰਾ ਦਿਨ। ਤੇ ਕਿਉਂਕਿ ਇਹ ਦਿਨ ਜਿਹੜੇ ਨੇ ਕਾਫੀ ਮਹੱਤਵ ਰੱਖਦੇ ਨੇ, ਕਿਉਂਕਿ ਕਣਕਾਂ ਜਿਹੜੀਆਂ ਨੇ ਸਿੱਟਾ ਜਿਹੜਾ ਨਿਕਲ ਚੁੱਕੇ ਨੇ ਲਗਭਗ ਤੇ ਬੂਰ ਪਿਆ ਹੋਇਆ ਸਿੱਟਿਆਂ ਨੂੰ। ਤੇ ਇੱਕ ਬੇਨਤੀ ਕਿ ਇਸੇ ਵੀਡੀਓ ਦੇ ਵਿੱਚ ਕਣਕ ਦੇ ਤੇਲੇ ਬਾਰੇ ਵੀ ਬਾਅਦ ਚ ਦੱਸਿਆ ਜਾਵੇਗਾ, ਤੇ ਪਹਿਲਾਂ ਮੌਸਮ ਬਾਰੇ ਕਿਸਾਨ ਵੀਰਾਂ ਨੂੰ ਇੱਕ ਸੂਚਨਾ, ਇੱਕ ਬੇਨਤੀ ਵੀ ਹੈ ਕਿ ਜਿਹੜੀ 10 ਤੇ 11 ਮਾਰਚ ਦੀ ਰਾਤ ਹੈ, ਇਸ ਦੌਰਾਨ ਜਿਹੜੇ ਮੋਟਰਾਂ ਦੇ ਆਟੋਮੈਟਿਕ ਸਵਿੱਚ ਨੇ ਤੇ ਉਹਨਾਂ ਨੂੰ ਲਾਉਣ ਵੇਲੇ ਕਾਫੀ ਜ਼ਿਆਦਾ ਔਨ ਕਰਨ ਵੇਲੇ ਸੋਚ ਵਿਚਾਰ ਕਰਕੇ ਹੀ ਔਨ ਕਰਨ। ਤੇ ਕਿਉਂਕਿ ਇਸ ਸਮੇਂ ਦੌਰਾਨ ਜਿਹੜੀ ਇਹ ਟੁੱਟਵੀਂ ਬੱਦਲਵਾਈ ਤੇ ਕਿਤੇ ਕਿਤੇ ਵਧੇਰੇ ਬੱਦਲਵਾਈ ਤੇ ਹਵਾ ਤੇਜ਼ ਚੱਲ ਸਕਦੀ, ਜਿਹਦੇ ਨਾਲ ਕਣਕ ਨੂੰ ਨੁਕਸਾਨ ਹੋ ਸਕਦਾ। ਤੇ ਕਿਉਂਕਿ ਥੋੜ੍ਹਾ ਜਿਹਾ ਬਚਾਅ ਜਿਹੜਾ ਤੇ ਆਪਣੀ 6 ਮਹੀਨੇ ਦੀ ਜਿਹੜੀ ਮਿਹਨਤ ਕੀਤੀ ਹੈ, 6 ਮਹੀਨੇ 'ਚ ਕਾਫੀ ਖਰਚਾ ਕਰਕੇ ਆਪਾਂ ਜਿਹੜੀ ਫਸਲ ਤਿਆਰ ਕਰ ਦਿਆਂਗੇ ਤੇ ਬਾਅਦ 'ਚ ਜਿਹੜਾ ਮੌਸਮ ਹੈ ਉਹ ਠੀਕ ਰਹਿਣ ਦਾ ਅਨੁਮਾਨ ਹੋ ਸਕਦਾ। ਪਰ ਹੁਣ ਤੁਹਾਨੂੰ ਇਸ ਦੇ ਨਾਲ ਮੌਸਮ ਬਾਰੇ ਪਹਿਲਾਂ ਦੱਸ ਦਈਏ ਤੇ ਉਸ ਤੋਂ ਬਾਅਦ 'ਚ ਕਣਕ ਦੇ ਤੇਲੇ ਬਾਰੇ। ਪੰਜਾਬ ਦੇ ਮੌਸਮ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਚਾਂਸ ਨੇ 10 ਮਾਰਚ ਦੀ ਰਾਤ ਨੂੰ 1 ਵਜੇ ਤੋਂ ਬਾਅਦ ਲਗਭਗ, ਤੇ ਉਹਨਾਂ ਦੇ ਵਿੱਚ ਹੈਗੇ ਨੇ ਜੀ ਪਠਾਨਕੋਟ, ਕਪੂਰਥਲਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ, ਪਠਾਨਕੋਟ ਤੇ ਰੂਪਨਗਰ, ਜਲੰਧਰ, ਮੋਹਾਲੀ। ਤੇ ਜਿਹੜੇ ਬਾਕੀ ਪੰਜਾਬ ਦੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੀ ਇਹ ਬਾਰਿਸ਼ ਦੀ ਜਿਹੜੀ ਸੰਭਾਵਨਾ ਹੈ ਮੀਂਹ ਪੈਣ ਦੀ, ਉਹ ਕਾਫੀ ਘੱਟ ਹੈ। ਤੇ ਜਿਹੜਾ ਮੀਂਹ ਪੈਣ ਦੇ ਚਾਂਸ ਨੇ ਉਹ 11 ਮਾਰਚ ਨੂੰ ਸਵੇਰੇ 6 ਵਜੇ ਤੋਂ ਲੈ ਕੇ ਤੇ 11 ਮਾਰਚ ਸ਼ਾਮ ਤੱਕ ਨੇ ਜੀ। ਤੇ ਪਹਿਲਾਂ ਵੀ ਜਿਹੜੀ ਅਸੀਂ ਇੱਕ 8 ਮਾਰਚ ਦੀ ਜਾਣਕਾਰੀ ਦਿੱਤੀ ਸੀ, ਉਹ 7 ਮਾਰਚ ਨੂੰ ਪਾਈ ਗਈ ਸੀ ਤੇ ਉਸ ਦਾ ਵੀ ਕਾਫੀ ਵੀਰਾਂ ਨੇ ਬਹੁਤ ਸਾਨੂੰ ਸਾਥ ਦਿੱਤਾ ਸੀ ਤੇ ਉਹਨਾਂ ਸਾਰਿਆਂ ਦਾ ਸ਼ੁਕਰੀਆ। ਤੇ ਹੁਣ ਹਰਿਆਣੇ ਦਾ ਮੌਸਮ ਦੱਸਦੇ ਚੱਲੀਏ। ਹਰਿਆਣਾ ਦੇ ਵਿੱਚ 11 ਮਾਰਚ ਨੂੰ ਦੁਪਹਿਰ ਵੇਲੇ ਟੁੱਟਵੀਂ ਬੱਦਲਵਾਈ, ਕਿਤੇ ਕਿਤੇ ਛਿੱਟੇ ਪੈਣ ਦੇ ਸੰਭਾਵਨਾ ਹੈ। ਤੇ ਯੂਪੀ ਦੇ ਵਿੱਚ 11 ਮਾਰਚ ਨੂੰ ਦੁਪਹਿਰ ਵੇਲੇ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਦਿਸ ਸਕਦੀ ਹੈ, ਪਰ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ। ਦਿੱਲੀ ਦੇ ਵਿੱਚ 11 ਮਾਰਚ ਨੂੰ ਦਿਨ ਦੇ ਵਿੱਚ ਟੁੱਟਵੀਂ ਬੱਦਲਵਾਈ ਰਹਿਣ ਤੇ ਕਿਤੇ ਕਿਤੇ ਛਿੱਟੇ ਪੈਣ ਦੀ ਸੰਭਾਵਨਾ ਹੈ। ਜੰਮੂ ਦੇ ਵਿੱਚ 11 ਮਾਰਚ ਨੂੰ ਸਵੇਰੇ 9 ਵਜੇ ਤੋਂ ਲੈ ਕੇ ਦੇਰ ਸ਼ਾਮ ਤੱਕ ਜਿਹੜੀ ਇਹ ਟੁੱਟਵੀਂ ਬੱਦਲਵਾਈ ਤੇ ਮੀਂਹ ਪੈਣ ਦੀ ਸੰਭਾਵਨਾ ਹੈ। ਹਿਮਾਚਲ ਪ੍ਰਦੇਸ਼ ਵਿੱਚ 11 ਮਾਰਚ ਨੂੰ ਦੁਪਹਿਰ ਤੋਂ ਦੇਰ ਰਾਤ ਤੱਕ ਜਿਹੜੀ ਇਹ ਹਲਕੀ ਬੱਦਲਵਾਈ ਤੇ ਜਿਹੜੀ ਇਹ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਤੇਜ਼ ਹਵਾ ਚੱਲਣ ਦਾ ਅਨੁਮਾਨ ਹੈ। ਤੇ ਰਾਜਸਥਾਨ ਦੇ ਵਿੱਚ ਟੁੱਟਵੀਂ ਕਿਤੇ ਕਿਤੇ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਏ 11 ਮਾਰਚ ਦੌਰਾਨ। ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਮੌਸਮ ਹੈ, ਉਹ 11 ਮਾਰਚ ਨੂੰ ਸਵੇਰੇ 10 ਕੁ ਵਜੇ ਤੋਂ ਬਾਅਦ ਦੇਰ ਸ਼ਾਮ ਤੱਕ ਜਿਹੜਾ ਹੈ ਟੁੱਟਵੀਂ ਬੱਦਲਵਾਈ ਦੇ ਨਾਲ ਨਾਲ ਕਿਤੇ ਕਿਤੇ ਛਿੱਟੇ ਪੈ ਸਕਦੇ ਨੇ ਤੇ ਯਾਨੀ ਹਲਕੀ ਬਾਰਿਸ਼ ਦੀ ਸੰਭਾਵਨਾ ਹੈ ਚੰਡੀਗੜ੍ਹ ਤੇ ਹਿਮਾਚਲ ਦੇ ਏਰੀਆ ਦੇ ਵਿੱਚ। ਤੇ ਪੰਜਾਬ ਦੇ ਵਿੱਚ ਖਾਸ ਕਰਕੇ ਫਿਰ ਦੁਬਾਰੇ ਦੱਸ ਦਈਏ, ਜਿਵੇਂ ਪਠਾਨਕੋਟ, ਹੁਸ਼ਿਆਰਪੁਰ, ਜਲੰਧਰ ਏਰੀਆ, ਇਹਨਾਂ ਦੇ ਵਿੱਚ। ਤੇ ਹੁਣ ਆਪਾਂ ਇਸ ਤੋਂ ਬਾਅਦ ਚ ਗੱਲ ਕਰਦੇ ਹਾਂ ਤੇਲੇ ਬਾਰੇ, ਕਣਕ ਦੇ ਬਾਰੇ। ਕਿਸਾਨ ਵੀਰੋ, ਕਣਕ ਦੇ ਤੇਲੇ ਚੇਪੇ ਦੇ ਹਮਲੇ ਨਾਲ ਜਿਹੜੇ ਨੇ ਪੱਤੇ ਪੀਲੇ ਪੈ ਜਾਂਦੇ ਨੇ। ਇਹਨਾਂ ਦੀ ਰੋਕਥਾਮ ਲਈ 20 ਗ੍ਰਾਮ ਐਕਟਾਰਾ ਜਾਂ ਤਾਇਓ 25 WG ਥਾਇਆਮੈਥੋਕਸਮ, ਉਸ ਨੂੰ 80 ਤੋਂ 100 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਨੈਪਸੈਕ ਪੰਪ ਨਾਲ ਆਪਾਂ ਛਿੜਕਾਅ ਕਰ ਸਕਦੇ ਹਾਂ। ਚੇਪੇ ਦੀ ਰੋਕਥਾਮ ਸਿੱਟੇ ਪੈਣ ਵੇਲੇ ਕਰਨੀ ਚਾਹੀਦੀ ਹੈ। ਕੀਟਨਾਸ਼ਕ ਤਾਂ ਹੀ ਛਿੜਕੋ ਜੇਕਰ ਪੰਜ ਚੇਪੇ ਜਿਹੜੇ ਨੇ ਪ੍ਰਤੀ ਸਿੱਟਾ ਦਿਸ ਰਹੇ ਹੋਣ। ਇੱਕ ਕਿੱਲੇ ਦੇ ਹਰੇਕ ਚਾਰ ਹਿੱਸਿਆਂ ਵਿੱਚੋਂ ਚੁਣ ਕੇ 10-10 ਸਿੱਟਿਆਂ ਦੇ ਆਧਾਰ ਤੇ ਆਪਾਂ ਇਹ ਵੇਖ ਸਕਦੇ ਹਾਂ, ਕਿਉਂਕਿ ਚੇਪੇ ਦਾ ਹਮਲਾ ਪਹਿਲਾਂ ਖੇਤ ਦੇ ਬਾਹਰਲੇ ਹਿੱਸਿਆਂ ਤੋਂ ਹੁੰਦਾ ਹੈ। ਇਸ ਲਈ ਛਿੜਕਾਅ ਸਿਰਫ ਅਜਿਹੇ ਹਮਲੇ ਵਾਲੇ ਹਿੱਸੇ ਤੇ ਹੀ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਚੇਪੇ ਦਾ ਹਮਲਾ ਅੱਗੇ ਫੈਲਣ ਤੋਂ ਰੋਕਿਆ ਜਾ ਸਕੇ। ਸੋ ਦੋਸਤੋ, ਇਹ ਸੀ ਮੌਸਮ ਬਾਰੇ ਤੇ ਕਣਕ ਦੇ ਚੇਪੇ ਬਾਰੇ ਜਾਣਕਾਰੀ। ਬਹੁਤ ਬਹੁਤ ਧੰਨਵਾਦ।